ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਆਪਣੇ ਕੋਲੇ ਹੈ ਗਾਜਰਾਂ, ਆਲੂ, ਮਟਰ, ਗੋਭੀ। ਇਹ ਸਾਰਾ ਕੁਝ ਆਪਾਂ ਧੋ ਕੇ ਚੀਰ ਲਿਆ ਗਾ। ਮਟਰ ਕੱਢ ਲਏ ਸੀ ਤੇ ਗਾਜਰਾਂ ਆਪਾਂ ਚੀਰ ਲਈਆਂ ਸੀ। ਦੋ ਤਿੰਨ ਆਪਾਂ ਗਾਜਰਾਂ ਸੀਗੀਆਂ ਲਈਆਂ ਵੱਡੀਆਂ ਵੱਡੀਆਂ, ਤੇ ਇੱਕ ਫੁੱਲ ਆਪਣੇ ਕੋਲ ਗੋਭੀ ਦਾ ਸੀ ਛੋਟਾ ਜਿਹਾ, ਤੇ ਦੋ ਤਿੰਨ ਆਪਾਂ ਇੱਥੇ ਆਲੂ ਹੈ ਜਿਹੜੇ ਆਪਾਂ ਇੱਕੋ ਹੀ ਸਾਈਜ਼ ਦੇ ਵਿੱਚ ਕੱਟੇ ਨੇਗੇ। ਤੇ ਮਟਰ ਥੋੜ੍ਹੇ ਜਿਹੇ ਆਪਾਂ ਮਟਰ ਕੱਢੇ। ਆਪਾਂ ਬਣਾਵਾਂਗੇ ਅੱਜ ਮਿਕਸ ਜਿਹੀ ਸਬਜ਼ੀ ਆਲੂ, ਗੋਭੀ, ਗਾਜਰ, ਮਟਰ ਦੀ। ਤੇ ਉਹਦੇ ਵਾਸਤੇ ਆਪਾਂ ਟਮਾਟਰ ਕੱਟ ਰੱਖਿਆ, ਪਿਆਜ਼ ਇੱਕ ਤੇ ਪੰਜ ਛੇ ਕਲੀਆਂ ਲਸਣ ਦੀਆਂ ਤੇ ਇੱਕ ਗੰਢੀ ਆਪਾਂ ਅਦਰਕ ਦੀ। ਇਹਨੂੰ ਬਣਾਉਣ ਵਾਸਤੇ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਤੇਲ। ਕੜਾਹੀ ਆਪਾਂ ਗਰਮ ਹੋਣ ਵਾਸਤੇ ਰੱਖ ਲਈ ਹੈਗੀ। ਜਦੋਂ ਵੀ ਆਪਾਂ ਕੋਈ ਸੁੱਕੀ ਸਬਜ਼ੀ ਬਣਾਉਣੀ ਹੈ ਤਾਂ ਜ਼ਿਆਦਾਤਰ ਆਪਾਂ ਤੇਲ ਦੇ ਵਿੱਚ ਹੀ ਬਣਾਉਣੀ ਹੈ। ਤੁਸੀਂ ਰਿਫਾਈਨਡ ਵਗੈਰਾ ਕੁਛ ਵੀ ਯੂਜ਼ ਕਰ ਸਕਦੇ ਹੋ। ਤੇ ਆਪਾਂ ਇੱਥੇ ਸਰ੍ਹੋਂ ਦੇ ਤੇਲ ਦਾ ਹੀ ਯੂਜ਼ ਕਰਾਂਗੇ। ਅੰਦਾਜ਼ਾ ਹੋ ਜਾਂਦਾ ਆਪਾਂ ਨੂੰ, ਡੇਲੀ ਆਪਾਂ ਸਬਜ਼ੀਆਂ ਬਣਾਉਣੇ ਆ, ਕਦੇ ਮਿਣ ਕੇ ਨਹੀਂ ਪਾਇਆਗਾ, ਪਤਾ ਲੱਗ ਹੀ ਜਾਂਦਾ ਵੀ ਆਪਾਂ ਹੁਣ 2 ਵੱਡੇ ਚਮਚਾ ਜਿਹੜੇ ਆਪਾਂ ਪਾਏ ਹੈਗੇ ਸਰ੍ਹੋਂ ਦੇ ਤੇਲ ਦੇ। ਤੇ ਇਹਨੂੰ ਹੁਣ ਆਪਾਂ ਤੇਲ ਨੂੰ ਕਰਾਂਗੇ ਗਰਮ। ਗਰਮ ਕਰਨ ਤੋਂ ਬਾਅਦ ਸਬਜ਼ੀਆਂ ਜਿਹੜੀਆਂ ਆਪਾਂ ਕੱਟ ਕੇ ਰੱਖੀਆਂ ਹੋਈਆਂ ਨੇ, ਇਹਨਾਂ ਨੂੰ ਬਣਾਉਣਾ ਕਰਾਂਗੇ ਸ਼ੁਰੂ। ਤੇਲ ਆਪਣਾ ਗਰਮ ਹੋ ਚੁੱਕਿਆ ਹੈਗਾ। ਹੁਣ ਇੱਥੇ ਆਪਾਂ ਕਰ ਦਾਂਗੇ ਗੈਸ ਬੰਦ। ਥੋੜ੍ਹਾ ਜਿਹਾ ਇਹਨੂੰ ਠੰਡਾ ਕਰਾਂਗੇ। ਜੇ ਆਪਾਂ ਇੱਕਦਮ ਗਰਮ ਤੇਲ ਦੇ ਵਿੱਚ ਜੀਰਾ ਪਾ ਦਈਏ ਤਾਂ ਸੜ ਜੇ ਜਾਂਦਾ ਜੀਰਾ, ਤੇ ਐਸੇ ਕਰਕੇ ਫਿਰ ਆਪਾਂ ਹੁਣ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਲਈ ਰੱਖ ਦਾਂਗੇ। ਤੇ ਇੱਕ ਚਮਚਾ ਆਪਾਂ ਜੀਰੇ ਦਾ ਯੂਜ਼ ਕਰਾਂਗੇ ਵਿੱਚ। ਹੁਣ ਆਪਾਂ ਜੀਰਾ ਪਾਤਾ, ਜੀਰੇ ਨੂੰ ਆਪਾਂ ਬਸ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜਿਹੜੇ ਆਪਾਂ ਪਿਆਜ਼, ਲਸਣ, ਅਦਰਕ ਕੱਟੇ ਹੋਏ ਹੈਗੇ। ਸਾਰਿਆਂ ਤੋਂ ਪਹਿਲਾਂ ਆਪਾਂ ਜੀਰੇ ਨੂੰ ਗਰਮ ਹੋਣ ਤੋਂ ਬਾਅਦ ਪਾਵਾਂਗੇ ਪਿਆਜ਼। ਜੀਰਾ ਦੇਖੋ ਹੌਲੀ ਹੌਲੀ ਆਪਣਾ ਮੀਡੀਅਮ ਜਿਹੇ ਸੇਕ ਦੇ ਉੱਤੇ ਹੀ ਗਰਮ ਤੇਲ ਦੇ ਵਿੱਚ ਭੁੱਜੀ ਜਾ ਰਿਹਾ ਹੈਗਾ। ਜੇ ਆਪਾਂ ਇੱਥੇ ਗੈਸ ਔਨ ਕਰ ਦਿੰਦੇ ਤਾਂ ਫਿਰ ਇਹਨੇ ਇੱਕਦਮ ਹੀ ਮੱਚ ਜੇ ਜਾਣਾ ਸੀ ਗਰਮ ਸਾਰੇ ਤੇਲ ਦੇ ਵਿੱਚ। ਤੇ ਹੁਣ ਆਪਾਂ ਇੱਥੇ ਔਨ ਕਰਤਾ ਹੈਗਾ। ਉਸ ਤੋਂ ਬਾਅਦ ਪਾਤਾ ਆਪਾਂ ਪਿਆਜ਼। ਪਿਆਜ਼ ਨੂੰ ਆਪਾਂ ਇਹਨੂੰ ਚੰਗੀ ਤਰ੍ਹਾਂ ਜਦੋਂ ਪਿਆਜ਼ ਆਪਣਾ ਚੰਗੀ ਤਰ੍ਹਾਂ ਫਰਾਈ ਹੋ ਜਾਊਗਾ, ਉਸ ਤੋਂ ਬਾਅਦ ਆਪਾਂ ਪਾ ਦਾਂਗੇ ਲਸਣ ਤੇ ਅਦਰਕ ਜਿਹੜਾ ਆਪਾਂ ਕੱਟ ਕੇ ਰੱਖਿਆ।
ਕਰ ਲਾਂਗੇ।
ਇਹਨੂੰ ਵੀ ਹੁਣ ਆਪਾਂ ਜਲਦੀ ਜਲਦੀ ਭੁੰਨ ਲਾਂਗੇ। ਇਹ ਜਦੋਂ ਆਪਣਾ ਤੇਲ ਗਰਮ ਹੋਇਆ ਹੋਵੇ ਤੇ ਪਿਆਜ਼ ਭੁੱਜਿਆ ਹੋਵੇ, ਫਿਰ ਉਹਦੇ ਮਿੰਟਾਂ ਮਿੰਟ ਹੀ ਇਹ ਜਿਹੜਾ ਹੁੰਦਾ ਭੁੱਜ ਜਾਂਦਾ ਲਸਣ ਤੇ ਅਦਰਕ। ਇਹਨੂੰ ਭੁੱਜਣ 'ਤੇ ਜ਼ਿਆਦਾ ਟਾਈਮ ਨਹੀਂ ਲੱਗਦਾ, ਇਕੱਲਾ ਪਿਆਜ਼ ਹੀ ਟਾਈਮ ਲੈਂਦਾ। ਉਸ ਤੋਂ ਬਾਅਦ ਆਪਾਂ ਪਾਵਾਂਗੇ ਟਮਾਟਰ, ਜਿਹੜਾ ਆਪਾਂ ਇੱਕ ਟਮਾਟਰ ਕੱਟ ਕੇ ਪਹਿਲਾਂ ਹੀ ਰੱਖ ਛੱਡਿਆ ਹੈਗਾ, ਉਹਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਇਹਨੂੰ ਵੀ ਇਸੇ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈਗਾ। ਤੁਹਾਡੇ ਜੇ ਟੇਸਟ ਦੇ ਵਿੱਚ ਮੋਟਾ ਟਮਾਟਰ ਤੁਸੀਂ ਪਾਉਣਾ ਪਸੰਦ ਕਰੋ ਵੀ ਖੜਵਾ ਖੜਵਾ ਜਾਂ ਤਾਂ ਉਵੇਂ ਵੀ ਪਾ ਸਕਦੇ ਹੋ। ਇਹ ਆਪਸ਼ਨਲ ਹੁੰਦਾ ਹੈਗਾ, ਤੁਸੀਂ ਜਿੱਦਾਂ ਦਾ ਟੇਸਟ ਤੁਹਾਡਾ ਹੋਵੇ ਉਸ ਤਰ੍ਹਾਂ ਦਾ ਤੁਸੀਂ ਪਿਆਜ਼, ਟਮਾਟਰ, ਅਦਰਕ, ਲਸਣ ਕੱਟ ਸਕਦੇ ਹੋਗੇ। ਕਈ ਮੋਟਾ ਖਾਣਾ ਪਸੰਦ ਕਰਦੇ ਹੈਗੇ, ਕਈ ਬਾਰੀਕ ਖਾਣਾ ਪਸੰਦ ਕਰਦੇ ਆ। ਆਪਾਂ ਮੀਡੀਅਮ ਜਿਹਾ ਸਾਈਜ਼ ਹੀ ਰੱਖਦੇ ਹੁੰਦੇ ਆ, ਨਾ ਜ਼ਿਆਦਾ ਬਰੀਕ ਤੇ ਨਾ ਜ਼ਿਆਦਾ ਮੋਟੇ। ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਭੁੰਨ ਲੈਣਾ ਹੈਗਾ ਤੇਲ ਦੇ ਵਿੱਚ ਆਪਾਂ।
2 ਕੁ ਮਿੰਟ ਲੈਂਦੇ ਹੁੰਦੇ ਆ ਭੁੰਨਣ ਤੇ। ਉਸ ਤੋਂ ਬਾਅਦ ਆਪਾਂ ਹੋਰ ਕੁਝ ਨਹੀਂ ਪਾਇਆਗਾ, ਇਕੱਲੇ ਆਪਾਂ ਆਲੂ ਪਾਏ ਆ। ਆਲੂ ਜਿਹੜੇ ਆਉਂਦੇ ਅੱਜ ਕੱਲ੍ਹ ਸਖਤ ਆਉਂਦੇ ਆ, ਬਾਕੀ ਸਬਜ਼ੀਆਂ ਜਿਹੜੀਆਂ ਹੁੰਦੀਆਂ ਉਹ ਸੌਫਟ ਹੁੰਦੀਆਂ ਨੇ, ਆਲੂ ਜਿਹੜੇ ਆ ਇਹ ਸਖਤ ਹੁੰਦੇ ਆ। ਇਸ ਕਰਕੇ ਆਪਾਂ ਸਾਰਿਆਂ ਤੋਂ ਪਹਿਲਾਂ ਆਲੂ ਪਾਵਾਂਗੇ, ਆਲੂਆਂ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਆਲੂਆਂ ਨੂੰ ਫਰਾਈ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੀ ਆਪਾਂ ਮਟਰ ਤੇ ਗਾਜਰ ਹੈ ਜਿਹੜੇ ਕੱਟ ਕੇ ਰੱਖ ਛੱਡੇ ਨੇ, ਉਹਨਾਂ ਨੂੰ ਪਾ ਦਾਂਗੇ। ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਨਾਲ ਹੀ 2-3 ਮਿੰਟ ਸੇਕ ਲਗਾ ਕੇ ਫਰਾਈ ਕਰਕੇ ਚੰਗੀ ਤਰ੍ਹਾਂ, ਫਿਰ ਆਪਾਂ ਜਿਹੜੀ ਹੈ ਗੋਭੀ ਪਾਈ ਰੱਖੀ ਵੀ ਹੈਗੀ ਕੱਟ ਕੇ, ਉਹਨੂੰ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ। ਹੁਣ ਇਹਨੂੰ ਥੋੜ੍ਹਾ ਜਿਹਾ ਇਸੇ ਤਰ੍ਹਾਂ ਪਕਾਵਾਂਗੇ, ਹਿਲਾ ਹਿਲਾ ਕੇ ਇਹਨਾਂ ਨੂੰ ਭੁੰਨ ਲੈਣਾ ਹੈਗਾ ਆਪਾਂ, ਚੰਗੀ ਤਰ੍ਹਾਂ ਮਿਕਸ ਕਰਦੇ ਜਾਣਾ ਹੈਗਾ। ਇਹ ਜਲਦੀ ਸੌਫਟ ਹੋ ਜਾਂਦੀ ਹੈਗੀ ਸਬਜ਼ੀ ਹੁੰਦੀ ਹੈ ਜਿਹੜੀ ਗਾਜਰ ਤੇ ਮਟਰ ਦੀ, ਬਹੁਤ ਜਲਦੀ ਬਣ ਜਾਂਦੀ ਹੈ। ਸਿਰਫ ਆਲੂ ਹੀ ਹੈ ਜਿਹੜੇ ਇਹ ਇਹਦੇ ਵਿੱਚ ਜਲਦੀ ਨਹੀਂ ਬਣਦੇਗੇ। ਤੇ ਹੁਣ ਆਪਣੇ ਜਿਹੜੇ ਆਲੂ, ਗਾਜਰ ਤੇ ਮਟਰ ਹੈ, ਇਹ ਕਾਫੀ ਹੱਦ ਤੱਕ ਪੱਕ ਚੁੱਕੇ ਨੇਗੇ। ਤੁਸੀਂ ਦੇਖ ਰਹੇ ਹੋ ਹੌਲੀ ਹੌਲੀ ਇਹਨਾਂ ਦੀ ਕੁਆਂਟੀਟੀ ਘਟਦੀ ਜਾਂਦੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਚਮਚਾ ਨਮਕ ਦਾ। ਜਦੋਂ ਨਮਕ ਪੈ ਜਾਂਦਾ ਸਬਜ਼ੀ ਦੇ ਵਿੱਚ ਤਾਂ ਜਿਹੜਾ ਨਮਕ ਹੁੰਦਾ ਉਹ ਸਬਜ਼ੀ ਨੂੰ ਜਲਦੀ ਪਕਾ ਦਿੰਦਾ। ਇਸ ਕਰਕੇ ਆਪਾਂ ਸਾਰਿਆਂ ਤੋਂ ਪਹਿਲਾਂ ਨਮਕ ਪਾ ਕੇ ਕੁਛ ਦੇਰ ਇਸ ਤਰ੍ਹਾਂ ਹੀ ਸੇਕ ਲਗਾਵਾਂਗੇ। ਚੰਗੀ ਤਰ੍ਹਾਂ ਸੇਕ ਲਗਾ ਕੇ ਜਦੋਂ ਇਹ ਥੋੜ੍ਹੇ ਜਿਹੇ ਸੌਫਟ ਜਿਹੀ ਹੋ ਗਈ ਸਬਜ਼ੀ, ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ। ਗੋਭੀ ਮਿਕਸ ਕਰ ਦਾਂਗੇ। ਗੋਭੀ ਨੂੰ ਮਿਕਸ ਕਰਨ ਤੋਂ ਪਹਿਲਾਂ ਆਪਾਂ ਇਸੇ ਤਰ੍ਹਾਂ ਹੀ ਥੋੜ੍ਹਾ ਜਿਹਾ ਕਵਰ ਦੇ ਕੇ, ਇਹਨੂੰ ਢੱਕਣ ਦੇ ਕੇ ਕੜਾਹੀ ਨੂੰ ਸੇਕ ਲਗਾਵਾਂਗੇ ਸਬਜ਼ੀ ਨੂੰ, ਤਾਂ ਕਿ ਜਿਹੜੀ ਸਬਜ਼ੀ ਆਪਣੀ ਹੈ ਥੋੜ੍ਹੀ ਜਲਦੀ ਸੌਫਟ ਹੋ ਜੇ। ਅਤੇ ਨਹੀਂ ਤਾਂ ਗੋਭੀ ਹੈ ਜਿਹੜੀ ਜਲਦੀ ਜਲਦੀ ਬਣ ਜਾਂਦੀ ਹੈ ਅਤੇ ਉਹ ਗਲ ਵੀ ਜਾਂਦੇ ਆ ਫੁੱਲ ਜੇ। ਇਸ ਕਰਕੇ ਆਪਾਂ ਜਿਹੜੀ ਸਬਜ਼ੀ ਨੂੰ ਪਹਿਲਾਂ ਇਸ ਨੂੰ ਹੀ ਪਕਾਵਾਂਗੇ, ਗੋਭੀ ਆਪਾਂ ਬਾਅਦ ਦੇ ਵਿੱਚ ਇਹਦੇ ਵਿੱਚ ਐਡ ਕਰਾਂਗੇ। ਨਹੀਂ ਤਾਂ ਜਿਹੜੀ ਗੋਭੀ ਆ ਉਹ ਸਾਰੀ ਗਲ ਜੇ ਜਾਊਗੀ ਅਤੇ ਆਪਣੀ ਫਿਰ ਸਬਜ਼ੀ ਦੇਖਣ ਨੂੰ ਵੀ ਨਹੀਂ ਸੋਹਣੀ ਲੱਗਣੀ ਅਤੇ ਟੇਸਟ ਦੇ ਵਿੱਚ ਵੀ ਥੋੜ੍ਹਾ ਜਿਹਾ ਫਰਕ ਪੈ ਜਾਊਗਾ। ਅਤੇ ਹੁਣ ਆਪਣੀ ਸਬਜ਼ੀ ਹੈ ਜਿਹੜੀ ਕਾਫੀ ਹੱਦ ਤੱਕ ਬਣ ਚੁੱਕੀ ਹੈ। ਹੁਣ ਆਪਾਂ ਸਬਜ਼ੀ ਦੇ ਵਿੱਚ ਮਸਾਲਿਆਂ ਦਾ ਯੂਜ਼ ਕਰਾਂਗੇ, ਜਿਹੜੇ ਕਿ ਆਪਾਂ ਇਕੱਲਾ ਸਿਰਫ ਪਹਿਲਾਂ ਨਮਕ ਹੀ ਪਾਇਆ ਸੀ। ਹੁਣ ਇਹਦੇ ਵਿੱਚ ਆਪਾਂ ਆਪਦੇ ਟੇਸਟ ਅਨੁਸਾਰ ਜਿਹੜੀ ਵੀ ਮਿਰਚ ਹੈਗੀ, ਨਮਕ ਮਿਰਚ ਹੋਰ ਪਾਉਣਾ ਹੁੰਦਾ ਉਹ ਪਾ ਲੈਂਦੇ ਹਾਂ। ਹੁਣ ਆਪਾਂ ਇੱਥੇ ਅੱਧਾ ਚਮਚਾ ਨਮਕ ਦਾ ਪਾਤਾ ਹੈਗਾ, ਉਸ ਤੋਂ ਬਾਅਦ 1 ਚਮਚਾ ਹਲਦੀ ਪਾਈ ਹੈਗੀ। ਅਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਮਿਰਚ। ਮਿਰਚ ਵੀ ਆਪਾਂ ਆਪਦੇ ਟੇਸਟ ਅਨੁਸਾਰ ਪਾਉਣੀ ਹੈਗੀ, ਕੋਈ ਜ਼ਿਆਦਾ ਮਿਰਚ ਖਾਣੀ ਪਸੰਦ ਕਰਦਾ, ਕਰਾਰੀ ਸਬਜ਼ੀ ਜ਼ਿਆਦਾ ਪਸੰਦ ਕਰਦਾ ਅਤੇ ਕੋਈ ਘੱਟ। ਅਤੇ ਇੱਥੇ ਆਪਾਂ ਆਪਦੇ ਟੇਸਟ ਅਨੁਸਾਰ ਮਿਰਚ ਪਾਤੀ, ਜੀਰਾ ਪਾਊਡਰ ਪਾਤਾ। ਹੁਣ ਆਪਾਂ ਪਾਵਾਂਗੇ ਧਨੀਆ ਪਾਊਡਰ। ਹੁਣ ਪਾ ਕੇ ਸਾਰਾ ਜੀਰਾ ਪਾਊਡਰ, ਧਨੀਆ ਪਾਊਡਰ ਅਤੇ ਮਿਰਚ ਅਤੇ ਹਲਦੀ, ਨਮਕ ਸਾਰਾ ਕੁਛ ਪਾ ਕੇ ਆਪਾਂ ਇਹਨੂੰ 2 ਕੁ ਮਿੰਟ ਐਸੇ ਤਰ੍ਹਾਂ ਹੀ ਭੁੰਨਾਂਗੇ, ਜਿਹੜੇ ਕਿ ਮਸਾਲੇ ਆ ਜਿਹੜੇ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਣ। ਜੇ ਮਸਾਲੇ ਵਿੱਚ ਸਬਜ਼ੀ ਦੇ ਨਾ ਰਚੇ ਹੋਣ ਤਾਂ ਫਿਰ ਉੱਤੇ ਉੱਤੇ ਜੇ ਨਮਕ ਮਿਰਚ ਰਹਿ ਜਾਂਦਾ, ਇਸ ਕਰਕੇ ਇਹਨੂੰ ਪਕਾਉਣਾ ਜ਼ਰੂਰੀ ਹੁੰਦਾ ਹੈਗਾ।
ਨਾਲ ਨਾਲ ਆਪਣੀ ਸਬਜ਼ੀ ਹੈ ਜਿਹੜੀ ਪੱਕ ਰਹੀ ਹੈਗੀ। ਦੇਖੋ ਹਲੇ ਸਬਜ਼ੀ ਹੈ ਜਿਹੜੀ ਖੜਵੀਂ ਹੀ ਹੈਗੀ, ਕਾਫੀ ਹਲੇ ਸੇਕ ਲੱਗਣ ਦੀ ਜ਼ਰੂਰਤ ਹੈਗੀ। ਹੁਣ ਆਪਾਂ ਇਹਨੂੰ ਇੱਥੇ 2 ਮਿੰਟ ਐਸੇ ਤਰ੍ਹਾਂ ਹੀ ਪਕਾਵਾਂਗੇ ਢੱਕਣ ਦੇ ਕੇ। ਉਸ ਤੋਂ ਬਾਅਦ ਦੇਖਿਆ ਆਪਣੇ ਆਲੂ ਹੈ, ਦੇਖੋ ਆਪਾਂ ਭੰਨ ਕੇ ਦੇਖਿਆ ਕਾਫੀ ਹੱਦ ਤੱਕ ਪੱਕ ਚੁੱਕੇ ਨੇਗੇ ਅਤੇ ਜਿਹੜਾ ਆਇਲ ਹੈ ਉਹ ਵੀ ਛੱਡਤਾ ਹੈਗਾ ਸਬਜ਼ੀ ਨੇ। ਸਬਜ਼ੀ ਜਦੋਂ ਆਪਣੀ ਬਣ ਜਾਂਦੀ ਹੈ, ਜਿਹੜਾ ਆਇਲ ਹੁੰਦਾ ਉਹ ਸਾਰਾ ਛੱਡ ਦਿੰਦੀ ਹੈਗੀ। ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਾਂ ਗੋਭੀ ਕੱਟ ਕੇ ਰੱਖੀ ਵੀ ਇੱਕ ਫੁੱਲ, ਉਹਨੂੰ ਆਪਾਂ ਐਡ ਕਰ ਦੇਣਾ ਹੈਗਾ। ਹਾਂਜੀ, ਹੁਣ ਆਪਾਂ ਜਿਹੜੀ ਗੋਭੀ ਕੱਟ ਕੇ ਰੱਖੀ ਸੀ ਉਹ ਆਪਾਂ ਕਰਤੀ ਹੈ ਮਿਕਸ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਹੈਗਾ। ਇਸੇ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਕਰਕੇ ਇਹਨੂੰ ਫਿਰ ਜਦੋਂ ਆਪਣਾ ਲੱਗੇ ਵੀ ਸਾਰਾ ਮਸਾਲਾ ਜਿਹੜਾ ਕਵਰ ਹੋ ਗਿਆ ਹੈਗਾ, ਇਹਦੇ ਉੱਪਰ ਕੋਟਿੰਗ ਹੋ ਗਈ ਹੈ ਗੋਭੀ ਦੇ ਉੱਪਰ ਅਤੇ ਸਬਜ਼ੀ ਇੱਕੋ ਜਿੱਕੀ ਮਿਕਸ ਹੋ ਗਈ ਹੈ, ਫਿਰ ਆਪਾਂ ਇਹਨੂੰ ਇਸੇ ਤਰ੍ਹਾਂ ਹੀ 5 ਮਿੰਟ ਪਕਾਵਾਂਗੇ ਕਵਰ ਕਰਕੇ। ਜਦੋਂ ਆਪਾਂ ਕਵਰ ਕਰਕੇ ਸਬਜ਼ੀ ਪਕਾਉਣੀ ਸ਼ੁਰੂ ਕਰ ਦਿੰਦੇ ਹਾਂ ਤਾਂ ਸਬਜ਼ੀ ਜਿਹੜੀ ਹੈ ਉਹ ਚੰਗੀ ਤਰ੍ਹਾਂ ਬਣ ਜਾਂਦੀ ਹੈ, ਨਾਲੇ ਅਤੇ ਨਾਲੇ ਜਿਹੜੇ ਮਸਾਲੇ ਹੁੰਦੇ ਆ ਉਹ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਰਚ ਮਿਚ ਜਾਂਦੇ ਆ। ਜੇ ਆਪਾਂ ਇਸੇ ਤਰ੍ਹਾਂ ਹੀ ਛੱਡ ਦਈਏ ਤਾਂ ਆਪਣੀ ਸਬਜ਼ੀ ਉਵੇਂ ਵਧੀਆ ਨਹੀਂ ਬਣਦੀ, ਖੜਵੀਂ ਖੜਵੀਂ ਜਿਹੀ ਸਬਜ਼ੀ ਬਣਦੀ ਹੈ ਅਤੇ ਨਾਲੇ ਜਿਹੜੇ ਮਸਾਲੇ ਹੁੰਦੇ ਆ ਉੱਪਰ ਉੱਪਰ ਹੀ ਟੇਸਟ ਜਿਹਾ ਆਉਣ ਲੱਗ ਜਾਂਦਾ। ਹੁਣ 5 ਮਿੰਟ ਹੋ ਚੁੱਕੇ ਨੇ ਆਪਣੀ ਸਬਜ਼ੀ ਨੂੰ ਪੱਕਦੀ ਨੂੰ ਅਤੇ ਆਪਾਂ ਹੁਣ ਦੇਖਦੇ ਹਾਂ ਆਪਣੀ ਸਬਜ਼ੀ ਕਿੰਨੀ ਕੁ ਪੱਕ ਚੁੱਕੀ ਹੈ। ਦੇਖੋ ਤੁਸੀਂ, ਵਿੱਚ ਜਿਹੜਾ ਉਹਨੇ ਆਪਣੇ ਆਪ ਹੀ ਰਸਾ ਲੈ ਲਿਆ ਹੈਗਾ ਸਬਜ਼ੀ ਨੇ ਅਤੇ ਸਬਜ਼ੀ ਆਪਣੀ ਜਿਹੜੀ ਹੈ ਬਣ ਕੇ ਬਹੁਤ ਹੀ ਵਧੀਆ ਸੋਹਣੀ ਸੋਹਣੀ ਜੀ ਅਤੇ ਟੇਸਟੀ ਟੇਸਟੀ ਜੀ ਤਿਆਰ ਹੋਈ ਹੈ। ਐ ਇੱਕਦਮ ਵਧੀਆ ਵਧੀਆ ਖਿਲੀ ਖਿਲੀ ਸਬਜ਼ੀ ਬਣੀ ਹੈ ਆਪਣੀ। ਦੇਖੋ ਤੁਸੀਂ, ਸਾਰੀ ਸਬਜ਼ੀ ਆਪਣੀ ਬਰਾਬਰ ਪੱਕ ਚੁੱਕੀ ਹੈ, ਨਾ ਆਲੂ ਕੱਚੇ ਹੈ, ਨਾ ਗੋਭੀ ਅਤੇ ਨਾ ਹੀ ਮਟਰ ਅਤੇ ਨਾ ਗਾਜਰ। ਗਾਜਰ ਮਟਰ ਤਾਂ ਵੈਸੇ ਹੀ ਜਲਦੀ ਬਣ ਜਾਂਦੇ ਹੁੰਦੇ। ਅਤੇ ਹੁਣ ਆਪਾਂ ਇਸ 'ਤੇ ਸਾਰਿਆਂ ਤੋਂ ਲਾਸਟ ਕਰਾਂਗੇ, ਇਹਦੇ ਉੱਤੇ ਜਿਹੜਾ ਆਪਾਂ ਧਨੀਆ ਕੱਟ ਕੇ ਰੱਖਿਆ ਹੋਇਆ ਸੀ ਬਰੀਕ, ਉਹ ਇਹਦੇ ਉੱਤੇ ਪਾ ਦੇਣਾ। ਇਹਦੇ ਨਾਲ ਸਬਜ਼ੀ ਦੀ ਖੁਸ਼ਬੂ ਵੀ ਵੱਧ ਜਾਣੀ ਹੈ ਅਤੇ ਟੇਸਟ ਵੀ ਵੱਧ ਜਾਣਾ ਅਤੇ ਸਬਜ਼ੀ ਦੇਖਣ ਨੂੰ ਵੀ ਬਹੁਤ ਵਧੀਆ ਲੱਗਣੀ ਹੈ। ਅਤੇ ਦੇਖੋ ਐਂ ਦਿਲ ਕਰਦਾ ਦੇਖ ਕੇ ਵੀ ਵਿੱਚੋਂ ਜਿਹੜੇ ਫੁੱਲ ਜਿਹੇ ਚੱਕ ਕੇ ਨਾ ਖਾ ਲਈਏ ਜਲਦੀ ਜਲਦੀ। ਸਬਜ਼ੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ, ਇੱਕਦਮ ਹਲਵਾਈ ਸਟਾਈਲ। ਅਤੇ ਦੇਖੋ ਤੁਸੀਂ ਐ ਕਿੱਡੀ ਸੋਹਣੀ ਸਬਜ਼ੀ ਲੱਗੀ ਜਾਂਦੀ। ਜਦੋਂ ਆਪਾਂ ਸਬਜ਼ੀ ਆਪਣੀ ਸੋਹਣੀ ਬਣੀ ਹੁੰਦੀ ਹੈ, ਉਹ ਦੇਖ ਕੇ ਮੱਲੋ ਮੱਲੀ ਆਪਣਾ ਦਿਲ ਕਰਦਾ ਖਾਣ ਨੂੰ। ਬਾਕੀ ਸਬਜ਼ੀ ਦਾ ਰੰਗ ਬਣਿਆ ਹੋਵੇ ਵਧੀਆ ਅਤੇ ਮਸਾਲੇ ਵਧੀਆ ਭੁੱਜੇ ਹੋਣ ਤਾਂ ਸਬਜ਼ੀ ਆਪਣੇ ਆਪ ਹੀ ਟੇਸਟੀ ਬਣ ਜਾਂਦੀ ਹੈ। ਬਾਕੀ ਨਮਕ ਮਿਰਚ ਤਾਂ ਆਪਾਂ ਆਪਦੇ ਟੇਸਟ ਦਾ ਹੀ ਪਾਉਣਾ ਹੁੰਦਾ। ਹੁਣ ਆਪਾਂ ਪਲੇਟ ਦੇ ਵਿੱਚ ਸਬਜ਼ੀ ਪਾ ਲਈ ਹੈ ਖਾਣ ਦੇ ਲਈ ਅਤੇ ਖਾਣ ਦੇ ਵਾਸਤੇ ਆਪਣੇ ਸਾਰੇ ਤਿਆਰ ਨੇ ਅਤੇ ਆਪਾਂ ਬਣਾਉਣੇ ਆ ਫੁਲਕੇ ਅਤੇ ਖਾਂਦੇ ਹਾਂ ਗਰਮਾ ਗਰਮ ਸਬਜ਼ੀ ਦੇ ਨਾਲ ਰੋਟੀ। ਤੁਸੀਂ ਵੀ ਇਸ ਤਰੀਕੇ ਨਾਲ ਬਣਾਓ ਅਤੇ ਖਾਓ। ਬਾਕੀ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਇੱਕ ਹੋਰ ਵੀਡੀਓ ਨਾਲ, ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।